ਸਾਰੀਆਂ ਡਿਮਾਂਡਾਂ ਤੇਰੇ ਸਿਰ ਮੱਥੇ ਸੋਹਣੀਏ, ਤੂੰ ਵੀ ਪਿਆਰ ਨਾਲ ਜੱਟ ਤੇ ਟਰਾਈ ਰੱਖੇ ਸੋਹਣੀਏ, ਨੀ ਜੱਚਿਆ ਕਰੇਂਗੀ ਜੱਟ ਨਾ ਹੈ, ਫਿਰ ਤੇਰੀਆਂ ਸਹੇਲੀਆਂ ਨੇ ਸੜਨਾ ਨੀ, ਹੋ ਜਾ ਤੂੰ ਤਿਆਰ ਗੋਰੀਏ ਹਾਏ, ਮੇਰੀ ਫੈਮਿਲੀ ਦੀ ਮੈਂਬਰ ਤੂੰ ਬਣਨਾ।
ਵੈਸੇ ਮੈਨੂੰ ਇਹ ਦੱਸੋ ਕਿ ਫ਼ਿਲਮ ਬਹੁਤ ਪਹਿਲਾਂ ਦੀ ਸ਼ੂਟ ਹੋਈ ਹੈ, ਤੁਹਾਡੀ ਟਰਾਂਸਫਰਮੇਸ਼ਨ ਜਿਹੜੀ ਜ਼ਬਰਦਸਤ ਨਜ਼ਰ ਆ ਰਹੀ ਹੈ।
ਟਰਾਂਸਫਰਮੇਸ਼ਨ ਨੂੰ ਤਾਂ ਛੇ ਕੁ ਮਹੀਨੇ ਹੋਏ ਆ ਹੁਣ। ਵੈਸੇ ਵੀ ਤਰੀਕਾ ਜਿਹਾ ਆ ਗਿਆ ਹੈ, ਜਦੋਂ ਮਰਜ਼ੀ ਵਧਾ ਲਈਦਾ, ਜਦੋਂ ਮਰਜ਼ੀ ਘਟਾ ਲਈਦਾ।
ਸੋ ਕਿੰਨਾ ਕੰਮ ਕੀਤਾ ਫ਼ਿਲਮ ਦੇ ਕੰਟੈਂਟ ਤੋਂ ਇਲਾਵਾ ਗਾਣਿਆਂ ਦੇ ਕੰਟੈਂਟ?
ਗਾਣਿਆਂ ਤੇ ਬਹੁਤ ਜ਼ਿਆਦਾ ਕੰਮ ਹੋਇਆ। ਬੇਸਿਕਲੀ ਤਾਂ ਟ੍ਰੇਲਰ ਤੋਂ ਬਾਅਦ ਗਾਣਿਆਂ ਨੇ ਇੱਕ ਬੈਕਬੋਨ ਹੁੰਦੇ ਗਾਣੇ ਫ਼ਿਲਮ ਦੀ, ਹੈ ਨਾ। ਬਹੁਤ ਸਾਰੇ ਗਾਣੇ ਅਸੀਂ ਚੂਜ਼ ਕੀਤੇ, ਅਸੀਂ ਮੈਨੂੰ ਲੱਗਦਾ ਬਾਰਾਂ ਪੰਦਰਾਂ ਗਾਣੇ ਬਣਾਏ, ਜਿਹਦੇ ਵਿੱਚੋਂ ਅਸੀਂ ਗਾਣੇ ਪੰਜ ਚੂਜ਼ ਕੀਤੇ ਕਿ ਇਹ ਗਾਣੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੇ ਪ੍ਰਾਹੁਣੇ ਆਏ ਨੇ ਬਈ, ਸਵਾਗਤ ਕਰਨਾ ਤਾਂ ਬਣਦਾ ਹੈ। ਇਹ ਪ੍ਰਾਹੁਣੇ ਸਿਰਫ ਪੰਜਾਬ ਤੋਂ ਨਹੀਂ ਹੈ, ਵੱਖਰੇ ਵੱਖਰੇ ਸ਼ਹਿਰਾਂ ਤੋਂ ਪ੍ਰਾਹੁਣੇ ਜਿਹੜੇ ਨੇ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਵਾਲੇ ਨੇ ਉਨੱਤੀ ਤਰੀਕ ਨੂੰ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਔਰ ਇਸ ਫ਼ਿਲਮ ਦੇ ਵਿੱਚ ਪ੍ਰਾਹੁਣੇ ਕੀ ਲੈ ਕੇ ਆ ਰਹੇ ਨੇ ਖਾਸ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ।
Thank you ਜੀ, thank you so much, ਸਤਿ ਸ਼੍ਰੀ
welcome ਤਾਰਾ।
<laughs>
ਸੋ ਬਈ ਅੱਜ ਗੱਲਾਂ ਬਾਤਾਂ ਹੋਣਗੀਆਂ ਬਹੁਤ ਸਾਰੀਆਂ, ਕਿਉਂਕਿ ਵੱਖਰੇ ਵੱਖਰੀਆਂ ਜਗ੍ਹਾਵਾਂ ਤੋਂ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ। Parahuna ਦੋ ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ। ਸੋ ਸਭ ਤੋਂ ਪਹਿਲਾ ਸਵਾਲ ਅ, ਅਦਿਤੀ ਤੁਹਾਨੂੰ ਐਂਡ ਤਾਰਾ ਤੁਹਾਨੂੰ। ਅਦਿਤੀ, ਤਾਰਾ ਦੇ ਨਾਲ ਪਹਿਲਾਂ ਤਾਂ ਮੈਂ ਜ਼ਰੂਰ ਤੁਹਾਡਾ ਤਾਲਮੇਲ ਜਾਣਨਾ ਚਾਹੂੰਗੀ ਕਿ ਕਿਸ ਤਰ੍ਹਾਂ ਦਾ ਰਿਹਾ, ਕਿਉਂਕਿ ਤਾਰਾ ਨੂੰ ਪੁੱਛਣ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਮੈਨੂੰ ਲੱਗਦਾ ਜ਼ਿਆਦਾ ਜ਼ਰੂਰੀ ਹੈ।
ਐਕਚੁਅਲੀ ਸਾਡਾ ਫ਼ਿਲਮ ਵਿੱਚ ਤੇ ਅਹ, ਕੋਈ ਜ਼ਿਆਦਾ ਕੰਮ, ਜ਼ਿਆਦਾ ਸੀਨ ਸਾਥ ਵਿੱਚ ਨਹੀਂ ਸੀ, but but yes, we were we were together when we were shooting there, ਤਾਂ ਅਸੀਂ ਰੋਜ਼ ਮਿਲਦੇ ਸੀ।
Okay
It was very nice.
okay so do you understand the word Parahuna?
Husband, I believe, and also it can mean a guest, so I've been told.
Yeah, yes. So we in India, uh, we uh, treat our guest as God with eternal love and respect. So uh, how do you guys uh, treat your guest?
In the U K, the same thing, like family, we treat them well with respect.
Okay. So ਤੁਹਾਡਾ ਐਕਸਪੀਰੀਅੰਸ ਤਾਂ ਮੈਂ ਅ, ਕੀ ਪੁੱਛਣਾ, ਵੈਸੇ ਮੈਨੂੰ ਇਹ ਦੱਸੋ ਕਿ ਫ਼ਿਲਮ ਬਹੁਤ ਪਹਿਲਾਂ ਦੀ ਸ਼ੂਟ ਹੋਈ ਹੈ, ਤੁਹਾਡੀ ਟਰਾਂਸਫਰਮੇਸ਼ਨ ਜਿਹੜੀ ਜ਼ਬਰਦਸਤ ਨਜ਼ਰ ਆ ਰਹੀ ਹੈ, ਇਹ ਟਰਾਂਸਫਰਮੇਸ਼ਨ ਫ਼ਿਲਮ ਤੋਂ ਪਹਿਲਾਂ ਸੀ, ਹੁਣ ਹੈ ਜਾਂ ਕਿਸੇ ਖਾਸ ਰਿਕੁਆਇਰਮੈਂਟ ਕਰਕੇ?
ਅਕਾਲ। ਨਹੀਂ, ਫ਼ਿਲਮ ਤਾਂ ਅਸੀਂ ਲਾਸਟ ਈਅਰ ਕੰਪਲੀਟ ਕਰਤੀ ਸੀ, ਫੈਬਰੂਅਰੀ ਲਾਸਟ ਟਵੰਟੀ ਸੈਕਿੰਡ ਦੇ ਵਿੱਚ, ਟਵੰਟੀ ਥਰਡ ਲਾਸਟ ਈਅਰ ਕੀਤਾ ਸੀ ਲਾਸਟ ਸ਼ੂਟ, ਹਾਂ ਯਾ ਲਾਸਟ ਈਅਰ। ਉਸ ਤੋਂ ਬਾਅਦ ਮੈਂ ਟਰਾਂਸਫਰਮੇਸ਼ਨ ਨੂੰ ਤਾਂ ਛੇ ਕੁ ਮਹੀਨੇ ਹੋਏ ਆ ਹੁਣ।
ਓਕੇ,
ਯੈਸ, ਅਸੀਂ ਵਰਲਡ ਟੂਰ 'ਤੇ ਸੀਗੇ, ਉਸ ਤੋਂ ਬਾਅਦ ਉੱਥੇ ਮੈਂ ਕਾਫੀ ਗੇਨ ਕਰ ਲਿਆ ਸੀ, ਕਿਉਂਕਿ ਬੇਟਾਈਮ ਖਾ ਕੇ, ਨੋ ਵਰਕਆਊਟ, ਕੁਛ ਵੀ ਇੱਦਾਂ ਦਾ ਹੋਇਆ ਨਹੀਂ।
ਹੂੰ
ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਫੀਲ ਹੋਣ ਲੱਗਿਆ ਕਿ ਮੈਂ ਨਾ ਬਹੁਤ ਜ਼ਿਆਦਾ ਗੇਨ ਕਰ ਚੁੱਕਾ ਹਾਂ, ਫੇਸ ਵੀ ਦੂਸ ਮਤਲਬ ਫੈਟ, ਬਾਡੀ ਫੈਟ ਵੀ ਬਹੁਤ ਜ਼ਿਆਦਾ ਹੋ ਗਈ ਸੀ।
ਹੂੰ
ਸੋ ਇਸ ਕਰਕੇ ਫਿਰ ਹੁਣ ਵੈਸੇ ਵੀ ਤਰੀਕਾ ਜਿਹਾ ਆ ਗਿਆ ਹੈ, ਜਦੋਂ ਮਰਜ਼ੀ ਵਧਾ ਲਈਦਾ, ਜਦੋਂ ਮਰਜ਼ੀ ਘਟਾ ਲਈਦਾ। ਹੁਣ ਆਪਣੇ ਹੱਥ ਹੀ <laughs> ਹੁਣ ਆਪਣੇ ਹੱਥ ਹੀ ਗੇਮ ਆ ਸਾਰੀ।
ਕੀ ਬਾਤ ਹੈ, ਇਹ ਤਰੀਕਾ ਸਾਨੂੰ ਜ਼ਰੂਰ ਦੱਸ ਕੇ ਜਾਇਓ। ਕੀ ਬਾਤ ਹੈ, ਕੀ ਬਾਤ ਹੈ। ਸੋ ਅਜੇ ਜੀ, ਤੁਹਾਡਾ ਵੀ welcome ਹੈ ਤੇ ਪੰਜਾਬੀ ਚ ਗੱਲ ਕਰੀਏ ਮੈਨੂੰ ਲੱਗਦਾ ਜ਼ਿਆਦਾ ਇੰਟਰਸਟਿੰਗ ਹੋਊਗੀ। So how was your experience?
जी, बहुत बढ़िया लगा सब गेला काम करके और मेरी पहली फिल्म है, तो इसलिए मैं थोड़ा और ज़्यादा एक्साइटेड हूँ इनसे।
Okay, so ਅਸੀਂ ਲਾਈਕ ਕੋਈ ਐਗਜ਼ਾਮ ਦਿੰਦੇ ਆ ਜਾਂ ਕੁਝ ਵੀ ਕਰਦੇ ਆ, ਆਪਾਂ ਲਿਟਲ ਬਿਟ ਨਰਵਸ ਹੁੰਦੇ ਆ, ਪਰ ਤੁਸੀਂ ਮੈਨੂੰ ਲੱਗ ਰਿਹਾ ਜ਼ਿਆਦਾ ਐਕਸਾਈਟਡ ਹੋ। ਤੁਸੀਂ ਕਹਿ ਰਹੇ ਮੈਂ ਐਕਸਾਈਟਡ ਆ ਐਂਡ ਇਹ ਪੋਜ਼ਿਟਿਵ ਸਾਈਨ ਆ, this is good. So positivity ਕਿਹੜੀ ਕਿਹੜੀ ਚੀਜ਼ ਨੇ ਤੁਹਾਡੀ ਬਰਕਰਾਰ ਰੱਖੀ Parahuna ਦੋ ਦੇ ਦੌਰਾਨ?
देखिए, मेरे को आर्टिस्ट ने सबसे पहले तो मेरे डायरेक्टर ने, ठीक है, तो इन्हीं का धन्यवाद है कि इन्होंने मतलब इतना कंफर्ट फील कराया और हर चीज़ को समझाया और बताया, तो वही है।
ਸੋ Parahuna ਦੋ ਦੀ ਸਾਰੀ ਦੀ ਸਾਰੀ ਸਟਾਰ ਕਾਸਟ ਚੇਂਜ ਹੈ। ਅਦਿਤੀ, ਕਿੰਨਾ ਕੁ ਚੈਲੰਜਿੰਗ ਸੀਗਾ Parahuna ਦੋ ਦੇ ਵਿੱਚ ਆਪਣੇ ਆਪ ਨੂੰ ਪ੍ਰੂਵ ਕਰਨਾ? ਵੈਸੇ ਤਾਂ ਫਿਲਮ ਰਿਲੀਜ਼ ਹੋਏਗੀ, ਉਸ ਤੋਂ ਬਾਅਦ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦੀ ਰਹੀ Parahuna ਦੋ। ਬਾਕੀ Parahuna ਅਗਰ ਤੁਸੀਂ ਦੇਖੀ ਹੋਵੇ ਤਾਂ ਸਟਾਰ ਕਾਸਟ ਚੇਂਜ ਸੀਗੀ। ਸੋ ਹੁਣੇ Parahuna ਦੋ ਤੁਹਾਡੀ ਝੋਲੀ ਆਈ ਹੈ, ਤੁਹਾਡੇ ਹਿੱਸੇ ਆਈ ਹੈ, ਸੋ ਇਹਦੇ ਬਾਰੇ ਕੀ ਕਹਿੰਦੇ ਹੋ?
ਤੇ ਅ, ਅਸੀਂ ਕਾਫੀ ਲੱਕੀ ਹਾਂ ਕਿ Parahuna ਦੋ ਦਾ ਪਾਰਟ ਹੈ ਅਸੀਂ ਸਾਰੇ। ਤੇ ਪ੍ਰੂਫ ਕਰਨਾ ਤਾਂ ਮੈਨੂੰ ਨਹੀਂ ਪਤਾ, ਬਟ I think ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਆਪਣੇ ਆਪਣੇ ਰੋਲ ਨੂੰ ਜਸਟਿਸ ਕਰਨ ਦੀ ਆਪਣੇ ਰੋਲ ਨਾਲ।
ਹੂੰ
ਤੇ ਅ, ਬੜੇ ਹੀ ਚੰਗੇ ਚੰਗੇ ਆਰਟਿਸਟ ਨਾਲ ਮੌਕਾ ਮਿਲਿਆ ਕੰਮ ਕਰਨ ਦਾ। ਤੇ ਅੱਜ ਹੈਗੇ ਨੇ ਫੇਥ ਇੱਥੇ ਹੈਗੇ ਨੇ ਜੋ ਕੈਥਰੀਨ ਪਲੇ ਕਰ ਰਹੇ ਨੇ, ਤੇ ਗੁੱਗੀ ਪਾਜੀ, ਉਹਨਾਂ ਦੇ ਨਾਲ ਤੇ ਕੰਮ ਕਰਕੇ ਬਹੁਤ ਕੁਝ ਸਿੱਖਣੇ ਨੂੰ ਮਿਲਦਾ।
ਹੂੰ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦਾ ਯੂਜ਼ ਹੋ ਰਿਹਾ ਫਿਲਮ ਦੇ ਵਿੱਚ, ਇੱਕ ਪੰਜਾਬੀ ਕਾਮੇਡੀ ਨਹੀਂ, ਬਹੁਤ ਸਾਰੀਆਂ ਲੈਂਗੁਏਜਸ ਦੇ I hope ਕਿ ਕਾਮੇਡੀ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗੀ। ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਸਾਰਾ ਕੁਛ ਹੀ, ਹਾਂਜੀ, ਬਿਲਕੁਲ ਸਹੀ ਗੱਲ ਆ, ਕਿਉਂਕਿ ਇਹਦੇ ਵਿੱਚ ਜਿੱਦਾਂ ਬ੍ਰਿਟਿਸ਼ ਲੈਂਗੁਏਜ ਆ, ਹਰਿਆਣਵੀ ਆ, ਪੰਜਾਬੀ ਤਾਂ ਹੈ ਹੀ ਹੈ ਕਿਉਂਕਿ ਫਿਲਮ ਹੀ ਪੰਜਾਬੀ ਆ। ਉਹ ਇਹ ਮੈਂ ਅਸੀਂ ਨਾ ਮੂਵੀ ਦੇਖਦੇ ਸੀ ਤਿੰਨ ਚਾਰ ਦਿਨ ਪਹਿਲਾਂ, ਫਾਈਨਲ ਜਿਹੜੀ ਮੂਵੀ ਬਣ ਕੇ ਆਈ ਆ। ਸੋ ਮੈਂ ਬਹੁਤ ਜ਼ਿਆਦਾ ਸਰਪ੍ਰਾਈਜ਼ਡ ਹੋਇਆ ਵੇਖ ਕੇ। ਹਾਲਾਂਕਿ ਕਈ ਵਾਰ ਤੁਸੀਂ ਜਦੋਂ ਡਿਊਰਿੰਗ ਸ਼ੂਟ ਕੀ ਹੁੰਦਾ ਕਿ ਕਿਸੇ ਦਿਨ ਤੁਹਾਡਾ ਸ਼ੂਟ ਹੀ ਹੁੰਦਾ, ਤੁਸੀਂ ਬਾਕੀਆਂ ਦੇ ਨਹੀਂ ਪਹੁੰਚਦੇ, ਜਾਂ ਜਿੱਦਾਂ ਇਹਨਾਂ ਦੇ ਸੀਨ ਆ ਜਾਂ ਅਦਿਤੀ ਹੋਣਾਂ ਦੇ, ਤਾਂ ਉਹ ਸਾਰਾ ਹੀ ਮੈਂ ਮੈਨੂੰ ਬਹੁਤ ਕਮਾਲ ਦਾ ਲੱਗਿਆ ਕਿਉਂਕਿ ਇਹਨਾਂ ਦੀ ਲੈਂਗੁਏਜ ਜਿਹੜੀ ਹਰਿਆਣਵੀ ਆ, ਬ੍ਰਿਟਿਸ਼ ਆ, ਉਹ ਸਾਰੇ ਦੇ ਵਿੱਚ ਹੀ ਤੁਹਾਨੂੰ ਐਂ ਫਲੇਵਰ ਲੱਗਦਾ ਕਿ ਯਾਰ ਵਾਕਿਆ ਹੀ ਨਾ ਇੱਕ ਅਸੀਂ ਆਪਣੀਆਂ ਪਹਿ ਪਹਿਲੀ ਮੂਵੀ ਵੀ ਅਸੀਂ ਦੇਖਦੇ ਸੀਗੇ, ਇੱਕ ਐਕਟਰ ਨੂੰ ਪਤਾ ਹੁੰਦਾ ਕਿ ਤੁਸੀਂ ਕਿੱਥੇ ਕੁ ਸਟੈਂਡ ਕਰਦੇ ਹੋ ਮੂਵੀ ਤੋਂ ਬਾਅਦ। ਸੋ ਉਹ ਕੌਨਫੀਡੈਂਸ ਤੁਹਾਨੂੰ ਨਾ ਜਾਂ ਤਾਂ ਤੁਸੀਂ ਬਹੁਤ ਜ਼ਿਆਦਾ ਲੈਕ ਹੋ ਜਾਂਦੇ ਹੋ ਜਾਂ ਤੁਸੀਂ ਅਪ ਹੋ ਜਾਂਦੇ ਹੋ। ਸੋ ਮੈਨੂੰ ਬਹੁਤ ਚੰਗਾ ਲੱਗਿਆ, ਮੈਂ ਤਾਂ ਇੰਨਾ ਐਕਸਾਈਟਡ ਹਾਂ ਕਿ ਜਦੋਂ ਫਿਲਮ ਲੱਗੂਗੀ, ਕਿਉਂਕਿ ਜਦੋਂ ਤੁਸੀਂ ਲੋਕਾਂ ਦੇ ਵਿੱਚ ਬਹਿ ਕੇ ਫਿਲਮ ਵੇਖਦੇ ਹੋ ਨਾ, ਸਭ ਤੋਂ ਵੱਡਾ ਤੁਹਾਨੂੰ ਕੌਨਫੀਡੈਂਸ ਹੋਣਾ ਹੁੰਦਾ ਕਿ ਤੁਸੀਂ ਜਦੋਂ ਦੋ ਚਾਰ ਸੌ ਬੰਦੇ ਦੇ ਵਿੱਚ ਇੱਕ ਪ੍ਰੀਮੀਅਰ ਸ਼ੋਅ ਵੀ ਕਰਦੇ ਹੋ, ਉਸ ਤੋਂ ਬਾਅਦ ਵੀ ਜੇ ਤੁਸੀਂ ਵਿਜ਼ਿਟ ਵੀ ਕਰਨਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਵਿਜ਼ਿਟ ਕਰਨ ਨੂੰ ਤਾਂ ਤੁਸੀਂ ਵੈਸੇ ਵੀ ਸਿਨੇਮੇ 'ਚ ਆਪਾਂ ਫਿਰੀ ਜਾਂਦੇ ਹਾਂ, ਪਰ ਇੱਕ ਚੰਗੇ ਕੌਨ ਚੰਗੇ ਕੰਟੈਂਟ ਦੇ ਨਾਲ ਜਦੋਂ ਤੁਸੀਂ ਜਾਂਦੇ ਹੋ ਨਾ, ਫਿਰ ਤੁਹਾਡਾ ਕੌਨਫੀਡੈਂਸ ਬਹੁਤ ਵਧੀਆ ਹੁੰਦਾ। ਸੋ ਇਹ ਇੱਕ ਇੰਨੀ ਕਮਾਲ ਦੀ ਮੂਵੀ ਆ ਔਰ ਜਿੱਥੇ ਵੀ ਸਾਨੂੰ ਲੱਗਿਆ ਕਿ ਇਹ ਸੀਨ ਨਹੀਂ ਇਹਦੇ ਵਿੱਚ ਯੂਜ਼ੇਬਲ ਹੈਗਾ, ਅਸੀਂ ਉਹਨੂੰ ਕੱਟ ਦਿੱਤਾ ਗਿਆ। ਸੋ ਬੜੀ ਕਮਾਲ ਦੀ ਮੂਵੀ ਆ, ਬੜੀ ਮਤਲਬ ਇੱਦਾਂ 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 ਚੱਲਦੀ ਆ, ਤੁਸੀਂ ਤੁਹਾਨੂੰ ਪਤਾ ਨਹੀਂ ਲੱਗਣਾ ਕਦੋਂ ਦੋ ਘੰਟੇ ਦੀ ਮੂਵੀ ਖਤਮ ਹੋ ਗਈ।
ਕੀ ਬਾਤ ਹੈ। ਸੋ Parahuna ਬਹੁਤ ਹਿੱਟ ਰਹੀ ਸੀਗੀ, ਤਾਂ ਹੀ Parahuna ਦੋ ਬਣੀ ਹੈ। ਸੋ ਤੁਸੀਂ ਹਿੱਸਾ ਹੋ ਇਸ ਮੂਵੀ ਦਾ, ਤੇ ਪਹਿਲਾਂ Parahuna ਦੇਖੀ ਹੋਏਗੀ ਤੁਸੀਂ ਔਰ ਤੁਹਾਡੇ ਤੱਕ ਫਿਲਮ ਕਿਸ ਤਰ੍ਹਾਂ ਪਹੁੰਚਦੀ, ਕਿਸ ਤਰ੍ਹਾਂ ਲੱਗਾ ਕਿ ਇਹ ਕੈਰੈਕਟਰ ਤੁਹਾਡੇ ਲਈ ਹੀ ਇਹਦੇ ਵਿੱਚ ਸੂਟੇਬਲ ਹੈ, ਅਜੇ ਹੀ ਇਹ ਕੈਰੈਕਟਰ ਜਿਹੜਾ ਪਲੇ ਕਰਨਗੇ? ਔਰ ਇਸ ਤੋਂ ਪਹਿਲਾਂ ਪੰਜਾਬੀ ਫਿਲਮਾਂ ਹੋਰ ਕਿੰਨੀਆਂ ਕੁ ਦੇਖੀਆਂ ਕਿ ਮੈਂ ਆਪਣੇ ਆਪ ਨੂੰ ਬੈਸਟ ਜਿਹੜਾ ਸਕਰੀਨ ਤੇ ਪ੍ਰੂਵ ਕਰਨਾ ਹੈ ਔਰ ਡੈਬਿਊ ਆਬਵੀਅਸਲੀ?
देखिए, मैंने तो इतना नहीं सोचा था, डायरेक्टर ने सोचा कि मैं उसमें फिट बैठ रहा हूँ, तो ये तो उनके लिए है कि उनका धन्यवाद है, उन्होंने मुझे चुना। हाँ, मैंने अपनी तरफ से बेस्ट करने की कोशिश की है। मेरी पहली मूवी थी तो शायद मुझे नहीं पता, अभी तक मैंने फिल्म नहीं देखी, भाई ने देखी है, तो इन्होंने कहा अच्छा काम करके, अभी तक मुझे नहीं पता है, देखने के बाद बताऊंगा और आप लोगों के रिव्यूज़ भी लूँगा कि कैसी बनी या मैंने कैसा काम किया। तो ये शुरुआत है, इसमें ज़्यादा ना तो मैं मतलब इतना नेगेटिव होऊंगा ना पब्लिक को होना चाहिए। अगर मेरा काम अच्छा या बुरा होता, जैसा भी होता, मुझे बताना, मैं सीखूंगा इस फिल्म से।
He will proud himself. ਇਹ ਮਤਲਬ ਵੇਖ ਕੇ ਜੋ ਇਹਨੂੰ ਜਿਹੜੀ ਖੁਸ਼ੀ ਮਿਲਣੀ ਹੈ ਨਾ ਇੱਕ ਚੰਗੀ ਫਿਲਮ ਤੋਂ ਬਾਅਦ, I hope ਕਿ ਬਹੁਤ ਇੰਜੋਏ ਕਰੂਗਾ।
ਕੀ ਬਾਤ ਹੈ। ਸੋ ਰਣਜੀਤ, ਕਦੇ ਇਸ ਤਰ੍ਹਾਂ ਹੋਇਆ ਕਿ ਬਹੁਤ ਖਾਸ ਪ੍ਰਾਹੁਣੇ ਤੁਹਾਡੇ ਘਰੇ ਆ ਰਹੇ ਨੇ ਔਰ ਤੁਸੀਂ ਸ਼ੋਜ਼ 'ਚ ਬਿਜ਼ੀ ਹੋ ਜਾਂ ਕਿਸੇ ਸ਼ੂਟਿੰਗ ਦੇ ਦੌਰਾਨ ਨਹੀਂ ਤੁਸੀਂ ਉਹਨਾਂ ਨੂੰ ਅਟੈਂਡ ਕਰ ਪਾ ਰਹੇ?
ਜੀ। ਮੋਸਟ ਆਫ ਟਾਈਮ ਹੁੰਦਾ, ਜਦੋਂ ਦਾ ਮੈਂ ਆਰਟਿਸਟ ਬਣਿਆ ਆ, ਜਿੰਨੇ ਵੀ ਸਾਡੇ ਪਰਿਵਾਰਕ ਰਿਸ਼ਤੇਦਾਰੀ 'ਚ ਵਿਆਹ ਹੋਏ ਆ, ਬਹੁਤ ਸਾਰੇ ਵਿਆਹ ਮੇਰੇ ਤੋਂ ਅਟੈਂਡ ਹੀ ਨਹੀਂ ਹੋਏ।
ਓਕੇ ਓਕੇ
ਈਵਨ ਲਾਸਟ ਦੋ ਤਿੰਨ ਮਹੀਨੇ ਪਹਿਲਾਂ ਮੇਰੇ ਕਜ਼ਨ ਦਾ ਵਿਆਹ ਸੀ, ਮੇਰੇ ਮਾਸੀ ਦੇ ਬੇਟੇ ਦਾ, ਤਾਂ ਉਹ ਵੀ ਮੈਂ ਇੱਕ ਦੋ ਘੰਟੇ ਲਈ ਗਿਆ ਸੀ। ਉਹ ਵੀ ਹੁਣ ਉਹ ਨੋਰਮਲੀ ਵਿਆਹ ਵੇਖੇ ਨਹੀਂ ਜਾਂਦੇ, ਫੋਟੋਆਂ ਵਾਲਿਆਂ ਨੇ ਬੈਠਣ ਨਹੀਂ ਦਿੱਤਾ। ਫਿਰ ਮਦਰ ਕਹਿੰਦੇ ਕਿ ਜਾ ਤੂੰ, ਸਾਡਾ ਵੀ ਵਿਆਹ ਵੇਖਣਾ ਖਰਾਬ ਕੀਤਾ ਹੈ। ਤੇ ਬਾਈ ਗੋਡ ਮੈਂ ਤਾਂ ਉਹ ਨਹਾਤਾ ਧੋਤਾ ਜਿੱਦਾਂ ਰਹਿੰਦੇ ਰਹਿ ਰਹਿੰਦੇ ਬੰਦਾ, ਤਾਂ ਮੈਂ ਤਾਂ ਹੁਣ ਆਦਤ ਜਿਹੀ ਪੈ ਗਈ ਆ, ਹੁਣ ਤਾਂ ਲੋਕਾਂ ਦੇ ਵਿਆਹਾਂ 'ਚ ਹੀ ਫਨ ਕਰ ਆਈਦਾ, ਨੱਚ ਨੱਚ ਨਚਾਈਦਾ ਜਿਹੜੇ ਸਾਨੂੰ ਬੁਲਾਉਂਦੇ ਆ। ਘਰ ਦਾ ਤਾਂ ਹੁਣ ਪ੍ਰਾਹੁਣਾਚਾਰੀ ਵਾਲਾ ਪ੍ਰਾਹੁਣਿਆਂ ਨੂੰ ਵੀ ਪਤਾ ਹੈ ਕਿ ਹੁਣ ਬੰਦਾ ਨਹੀਂ ਮਿਲਣਾ, ਕਿਉਂਕਿ ਅਸੀਂ ਘਰੇ ਹੁੰਦੇ ਹੀ ਬਹੁਤ ਘੱਟ ਆ। ਸੋ ਮੈਨੂੰ ਲੱਗਦਾ ਕਿ ਧੰਨਵਾਦ ਕਰਦੇ ਹੈਗੇ ਆ, ਮੰਮੀ ਹੈਗੇ ਆ, ਉਹ ਸਾਰੇ ਉਹਨਾਂ ਨੂੰ ਮਿਲ ਮੁਲ ਲੈਂਦੇ ਆ। ਬਟ ਉਹਨਾਂ ਨੂੰ ਇੱਦਾਂ ਹੀ ਹੁੰਦਾ ਕਿ ਮੈਂ ਮੇਰੇ ਟਾਈਮ ਦੇ ਹਿਸਾਬ ਨਾਲ ਨਹੀਂ ਕਦੀ ਸਾਡੇ ਹੁਣ ਪ੍ਰਾਹੁਣੇ ਆਉਂਦੇ ਵੀ ਮੈਂ ਆਊਂਗਾ ਤੇ ਫੇਰ ਹੀ ਜਾਵਾਂਗੇ। ਉਹ ਤੇ ਕਿਤੇ ਅਚਨਚੇਤ ਮੈਂ ਆ ਗਿਆ ਆ ਗਿਆ, ਮਿਲ ਗਿਆ ਮਿਲ ਗਿਆ, ਨਹੀਂ ਤਾਂ ਨਹੀਂ।
ਓਕੇ। ਸੋ ਟਾਈਮ ਉਹ ਵਾਲਾ ਵੀ ਮਿਸ ਕਰਦੇ ਹੋਵੋਗੇ ਜਦੋਂ ਤੁਸੀਂ ਫਰੀਡਮ ਦੇ ਨਾਲ ਫਿਰਦੇ ਹੋ, ਬਾਹਰ ਘੁੰਮਦੇ ਹੋ, ਔਰ ਉਹ ਟਾਈਮ ਹੁਣ ਬਿਲਕੁਲ ਚੇਂਜ ਹੈ, ਤੁਸੀਂ ਆਪਣੀ ਮਰਜ਼ੀ ਨਾਲ ਘੁੰਮ ਨਹੀਂ ਸਕਦੇ, ਫਿਰ ਨਹੀਂ ਸਕਦੇ, ਔਰ ਜਾਣਾ ਤਾਂ ਬਹੁਤ ਸਾਰੀਆਂ ਤੁਹਾਨੂੰ ਚੀਜ਼ਾਂ ਸੋਚ ਕੇ ਬਾਹਰ ਨਿਕਲਣਾ ਪੈਂਦਾ ਹੈ। ਮਾਨ ਸਾਹਿਬ ਨਾਲ ਇੱਕ ਵਾਰ interview ਕਰਦੇ ਦੌਰਾਨ ਉਹਨਾਂ ਨੇ ਕਿਹਾ ਸੀਗਾ, ਬੱਬੂ ਮਾਨ ਜੀ ਨੇ, ਕਿ ਉਹ ਸਮਾਂ ਐਕਚੁਅਲ 'ਚ ਸਾਡਾ ਖਤਮ ਹੋ ਗਿਆ।
ਜੀ
ਮੈਂ ਸਵੇਰੇ ਉੱਠ ਕੇ ਸੈਰ ਕਰਦਾ ਸੀ ਬਾਹਰ, ਮੈਂ ਘੁੰਮਦਾ ਫਿਰਦਾ ਸੀਗਾ, ਉਹ ਮੈਂ ਹੁਣ ਘਰੋਂ ਕਦਮ ਪੁੱਟ ਨਹੀਂ ਸਕਦਾ ਬਿਨਾਂ you know ਬਹੁਤ ਸਾਰੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ ਨੇ।
ਜੀ ਜੀ ਹਾਂਜੀ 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 ਬਿਲਕੁਲ ਸਹੀ ਗੱਲ ਆ।
ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਹੁਣ ਉਨੀ ਉਨੀ ਲਿਬਰਟੀ ਨਹੀਂ ਹੈਗੀ, ਉਨੀ ਆਜ਼ਾਦੀ ਫਰੀਡਮ ਨਹੀਂ ਹੈਗੀ। ਹੁਣ ਤਾਂ ਤੁਸੀਂ ਗੇਟ ਦੇ ਬਾਹਰ ਵੀ ਕਈ ਵਾਰੀ ਖੜ੍ਹੇ ਹੋਵੋ ਤਾਂ ਤਾਂ ਵੀ ਤੁਹਾਨੂੰ ਇਨਸਿਕਿਉਰਿਟੀ ਜਿਹੀ ਫੀਲ ਹੁੰਦੀ ਆ।
ਹੂੰ
ਕਿਉਂਕਿ ਸਮਾਂ ਥੋੜ੍ਹਾ ਜਿਹਾ ਇੱਦਾਂ ਦਾ ਨੈਗੇਟਿਵ ਚੱਲ ਰਿਹਾ ਆ। ਅਤੇ ਬਟ ਇਹ ਨਹੀਂ ਕਿ ਮਤਲਬ ਇਹਨੂੰ ਵੀ ਇੰਜੋਏ ਕਰਦੇ ਹਾਂ, ਇਹਨੂੰ ਜ਼ਿਆਦਾ ਇੰਜੋਏ, ਮੈਂ ਤਾਂ ਇਹਨੂੰ ਜ਼ਿਆਦਾ ਇੰਜੋਏ ਕਰਦਾ ਪਹਿਲੇ ਟਾਈਮ ਨਾਲੋਂ, ਕਿਉਂਕਿ ਪਹਿਲੇ ਫਰੀਡਮ ਹੀ ਫਰੀਡਮ ਸੀ, ਬਾਕੀ ਕੁਛ ਨਹੀਂ ਸੀਗਾ।
ਕੀ ਬਾਤ ਹੈ। ਸੋ
ਹੁਣ ਟੱਚਵੁੱਡ ਸਾਰਾ ਕੁਛ ਆਇਆ ਆ, ਤੁਸੀਂ ਵਧੀਆ ਖਾ ਸਕਦੇ ਹੋ, ਪਾ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਆਪਣੀ ਮਰਜ਼ੀ ਦਾ ਲੈ ਸਕਦੇ ਹੋ, ਬਹਿ ਸਕਦੇ ਹੋ,
ਤੁਸੀਂ ਹੁਣ ਟਰੈਵਲ ਕਰ ਰਹੇ ਹੋ ਤਾਂ
ਹੈ ਨਾ। ਯਾ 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 ਮੈਂ ਉਹੀ ਕਹਿ ਰਿਹਾ ਕਿ ਪਹਿਲਾਂ ਨਾਲੋਂ ਯੈਸ ਯੈਸ, ਮਤਲਬ ਮੈਂ ਪਹਿਲੀ ਲਾਈਫ ਨਾਲੋਂ ਮੈਂ ਹੁਣ ਇਹਨੂੰ ਜ਼ਿਆਦਾ ਇੰਜੋਏ ਕਰਦਾ।
ਲੱਗਦਾ ਹੈ ਸਟਰੀਟਸ ਕਿੰਨਾ ਘੁੰਮਦੇ ਸੀ ਅਸੀਂ, ਹਾਂ, ਕਿੰਨਾ ਔਨ the streets.
ਉਹ ਵੀ ਠੀਕ ਸੀਗੀ, ਬਟ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਓਬਵੀਅਸਲੀ ਪਾਸਟ ਨੂੰ ਤਾਂ ਤੁਸੀਂ ਕਦੀ ਵੀ ਨਾਲ ਨਹੀਂ ਲੈ ਕੇ ਜਾ ਸਕਦੇ, ਅਤੇ ਬਟ ਇਹ ਇਹ ਲਾਈਫ ਮੈਨੂੰ ਜ਼ਿਆਦਾ ਵਧੀਆ ਲੱਗਦੀ, ਮੈਨੂੰ ਜ਼ਿਆਦਾ, ਕਿਉਂਕਿ ਇਹਦੇ 'ਚ ਹੁਣ ਨਾ ਚੌਵੀ ਘੰਟੇ ਤੁਹਾਨੂੰ ਹੋਸ਼ 'ਚ ਰਹਿਣਾ ਪੈਂਦਾ।
ਓਕੇ,
ਤੁਸੀਂ ਮਾੜਾ ਜਿਹਾ ਵੀ ਅਲਰਟ ਨਹੀਂ ਹੋਏ ਤਾਂ ਜਾਂ ਤਾਂ ਤੁਹਾਡੇ ਕੋਲ ਕਿਤੇ ਨਾ ਕਿਤੇ ਗਲਤੀ ਹੋ ਜੂਗੀ, ਜਾਂ ਗਾਣੇ 'ਚ ਜਾਂ ਫਿਲਮ 'ਚ ਜਾਂ ਤੁਹਾਡੇ ਪ੍ਰੋਫੈਸ਼ਨ 'ਚ। ਸੋ ਇਸ ਕਰਕੇ ਇਹ ਹੁਣ ਜ਼ਿਆਦਾ ਵਧੀਆ ਕਿ ਤੁਸੀਂ ਚੌਵੀ ਘੰਟੇ ਨਾ ਅਲਰਟ 'ਚ ਰਹਿੰਦੇ ਹੋ ਕਿ ਤੁਸੀਂ ਲੋਕਾਂ ਲਈ ਕੰਮ ਕਰਨਾ।
ਹੂੰ so same question for you ਕਿ ਤੁਸੀਂ ਆਪਣੇ ਆਪ ਨੂੰ ਅਹ, ਕਿਸ ਤਰ੍ਹਾਂ you know ਆਪਣਾ ਟਾਈਮ ਯੂਟਿਲਾਈਜ਼ ਕਰਦੇ ਹੋ ਔਰ ਤੁਹਾਡਾ ਬੈਸਟ ਟਾਈਮ ਪਾਸ ਕੀ ਹੈ? ਅਗਰ ਅਜੇ ਨੇ ਅ- ਅਜੇ ਦਾ ਕੁਝ ਕਰਨ ਦਾ ਮਨ ਹੈ ਤੇ ਅਜੇ ਕਿਸ ਤਰ੍ਹਾਂ ਉਹਨੂੰ you know ਕਰਨਗੇ, ਕਿਉਂਕਿ ਬਾਹਰ ਨਿਕਲਣਾ ਆਬਵੀਅਸਲੀ, ਜਿੱਦਾਂ ਮੈਂ ਰਣਜੀਤ ਜੀ ਨੂੰ ਪੁੱਛਿਆ।
बाहर बहुत घूम लिया पहले स्कूल टाइम में, फिर गेम किया, साढ़े पंद्रह साल फौज में नौकरी की, तो बाहर बहुत घूम लिया। तो अब तो सिर्फ काम और काम दिखता है और कुछ नहीं। जब भी मैं सोचता हूँ, मैं मेरे पास फ्री टाइम ना हो, मेरे पास सिर्फ शोज़ हो, तो मैं शोज़ में ही वहाँ मुझे एंजॉय मिलता है, मस्ती होती है, बस नए नए लोगों से रोज़ मिलता हूँ। इससे ज़्यादा मुझे खुशी अब किसी चीज़ में नहीं मिलती।
ਸੋ ਆਪਣੇ ਇਧਰ ਪੰਜਾਬੀਆਂ ਦੇ ਵਿੱਚ Parahuna ਕਹਿੰਦੇ ਨੇ ਦਾਮਾਦ ਨੂੰ। ਸੋ ਜਦੋਂ ਤੁਸੀਂ ਇਹ ਟਾਈਟਲ ਫਾਈਨਲਾਈਜ਼ ਕਰਦੇ ਨੇ ਰਾਈਟਰਸ ਜਾਂ ਡਾਇਰੈਕਟਰਸ ਟੀਮ ਜਦੋਂ ਤੁਹਾਡੀ ਫਾਈਨਲਾਈਜ਼ ਕਰਦੀ, ਉਦੋਂ ਇਹ ਜ਼ਿਹਨ 'ਚ ਨਹੀਂ ਆਉਂਦਾ ਕਿ Parahuna ਕੀ ਹੋ ਸਕਦਾ, ਕਿ ਲੋਕ ਇਹ ਨਾ ਕਿਤੇ ਕਨੈਕਟ ਕਰ ਲੈਣ ਕਿ ਅਹ, Parahuna ਕਿਤੇ ਦਾਮਾਦ ਤਾਂ ਨਹੀਂ? ਜਦੋਂ Parahuna ਓਕੇ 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 ਓਕੇ
ਨਹੀਂ, ਉਹੀ Parahuna ਆ, ਇਹ ਉਸੇ ਪ੍ਰਾਹੁਣੇ ਦੀ ਗੱਲ ਕੀਤੀ ਗਈ ਆ। ਹਾਂਜੀ ਹਾਂਜੀ ਹਾਂਜੀ। ਬੇਸਿਕਲੀ ਇਹ ਇੱਕ ਉਹ ਉਹ ਘਰ ਜਵਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕਾਈਂਡ ਆਫ ਜਿੱਦਾਂ ਪ੍ਰਾਹੁਣੇ ਦੀ ਗੱਲ ਆ।
ਰਾਈਟ, ਕਿਉਂਕਿ ਇਹ ਆਪਣੀ
ਔਰ ਇਹ ਸਟੋਰੀ ਵੀ ਉਹੀ ਆ ਕਿ ਇੱਕ ਮੁੰਡਾ ਉਹ ਬੇਸਿਕਲੀ ਇੰਨੇ ਘਰਾਂ ਦਾ ਪ੍ਰਾਹੁਣਾ ਬਣ ਚੁੱਕਾ ਆ। ਇਹਦੇ 'ਚ ਤੁਸੀਂ ਦੇਖੋਗੇ ਕਿ ਉਹ ਇੰਨੀ ਜਗ੍ਹਾ ਇੰਨੇ ਹੈ ਨਾ ਇੰਨੀ ਜਗ੍ਹਾ ਪ੍ਰਾਹੁਣਾ ਬਣਨਾ ਚਾਹੁੰਦਾ ਆ। ਸੋ ਬੇਸਿਕਲੀ ਇਹ ਸ਼ਬਦ ਉਹੀ ਆ, ਇਹ ਫਿਲਮ ਦਾ ਕਨਸੈਪਟ ਵੀ ਉਹਦੇ 'ਤੇ ਹੀ ਆ।
ਕਿਉਂਕਿ ਅਹ, ਇਸੇ ਲਈ ਮੈਂ ਕਲੈਰੀਫਿਕੇਸ਼ਨ ਲਈ ਇਹ ਸਵਾਲ ਪੁੱਛਿਆ, ਕਿਉਂਕਿ ਮੋਸਟਲੀ ਇੱਥੇ ਨਹੀਂ ਕਿਸੇ ਨੂੰ ਪਤਾ ਕਿ Parahuna ਕੀ ਹੈ। ਪ੍ਰਾਹੁਣੇ ਤੇ ਅਸੀਂ ਕੁਐਸਚਨਸ ਤਾਂ ਕਰ ਰਹੇ ਹਾਂ, ਲੇਕਿਨ Parahuna ਐਕਚੁਅਲ ਚ ਕੀ ਸੋਚ ਕੇ ਰੱਖਿਆ ਗਿਆ ਹੈ, ਉਹ ਮੈਂ ਤਾਂ ਕਲੈਰੀਫਿਕੇਸ਼ਨ ਕਰ ਰਹੀ ਹਾਂ।
ਹਾਂਜੀ ਹਾਂਜੀ ਹਾਂਜੀ।
gurpreetghuggi ਬਹੁਤ ਗੁੱਸੇ ਨਾਲ ਦੇਖ ਰਹੇ ਨੇ ਪਿੱਛੇ, ਕੀ ਚੱਕਰ ਹੈ?
ਬਸ ਉਹ ਇਹ ਤੁਸੀਂ ਲਾ ਲਓ ਕਿ ਅਸੀਂ ਦੋਨੋਂ ਹੀ ਪ੍ਰਾਹੁਣੇ ਦੇ ਕੰਪੀਟੀਸ਼ਨ 'ਚ ਆ।
ਓਕੇ,
ਯਾ ਸੋ ਬੇਸਿਕਲੀ ਅਸੀਂ ਇੱਕ ਦੂਜੇ ਨੂੰ ਧੱਕੋ ਮੁੱਕੀ ਕਰਕੇ ਅੱਗੇ ਕਿਹੜਾ ਪ੍ਰਾਹੁਣਾ ਬੈਸਟ ਪ੍ਰਾਹੁਣਾ ਕਿਹੜਾ ਬਣਨਾ ਚਾਹੁੰਦਾ ਆ। ਸੋ ਇਹ ਉਹ ਉਹ ਟਸਲਬਾਜ਼ੀ ਆ।
ਤੁਸੀਂ ਮਦਦ ਕਰੋਗੇ ਇਹਨਾਂ ਦੀ ਕੁਝ?
मैं मैं वो मदद करूंगा जो अमिताभ बच्चन ने धर्मेंद्र की की थी शोले में।
ਇਹ ਇਹ ਹੀ ਕਰ ਰਿਹਾ ਮੇਰੀ ਮਦਦ।
जब मौसी के पास गया था ना रिश्ता लेके, वही मदद करूंगा, दिखावटी मदद।
ਓਕੇ, ਸੋ ਇਹ ਪੰਗੇ ਤੁਹਾਡੇ ਕਰਕੇ ਪੈ ਰਹੇ ਨੇ ਸਾਰੇ ਐਂਡ ਤੁਹਾਡੇ ਦੋਨਾਂ ਕਰਕੇ?
ਮੇਨ ਪੰਗਾ ਤਾਂ ਮੈਨੂੰ ਲੱਗਦਾ ਮੇਰੇ ਕਰਕੇ ਪੈ ਗਿਆ। ਹਾਂ ਹਾਂ, ਜਿੱਥੋਂ ਸ਼ੁਰੂ ਹੁੰਦੀ Film.
ਜਿੱਥੋਂ ਸ਼ੁਰੂ ਹੁੰਦੀ ਹੈ basically.
What uh, difference you observe between uh, English uh, cinema or Punjabi cinema?
I'd say the movies I've been shooting recently in the U K are quite horror, quite gory. And the thing about this is it was nice, it's a good comedy. And the exciting thing is for people, I think, is after they've had a long day at work or they're not having the best day, they're gonna watch this movie and forget all about that and just feel good and happy and laugh, you know?
Okay, uh, have you ever seen any Punjabi movie before Parahuna two?
No, I haven't.
Okay. So how was your experience with uh, ranjitbawa and Aditi?
For me, it was a really nice experience. They were very fun to work with. We kept things funny, we kept things professional and light, and I would hope to work with them all again.
Okay, ਜਦੋਂ ਪ੍ਰਾਹੁਣਿਆਂ ਦੇ ਪੰਗੇ ਪੈਂਦੇ ਨੇ, ਉਹ ਉਹਨਾਂ ਨੂੰ ਅਹ, ਹੱਲ ਕਿਸ ਤਰ੍ਹਾਂ ਕੀਤਾ ਜਾ ਸਕਦਾ? ਲਾਈਕ ਰਿਐਲਿਟੀ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ, ਹੈ ਨਾ, ਕਿ ਦਾਮਾਦ ਦੀ ਸਿਲੈਕਸ਼ਨ ਕਰਨੀ ਹੈ, ਕੀ ਕੁਆਲਿਟੀਜ਼ ਦਾਮਾਦ ਦੇ ਅੰਦਰ ਹੋਣੀਆਂ ਚਾਹੀਦੀਆਂ ਨੇ? ਮੈਨੂੰ ਲੱਗਦਾ ਤੁਸੀਂ ਮੈਨੂੰ ਦੱਸ ਸਕਦੇ ਹੋ।
ਮੈਂ ਕਿਸੇ ਬੈਟਰ ਦੱਸ ਸਕਦੀ ਹਾਂ।
ਯਾਰ, ਮੈਂ ਹੁਣ ਕੀ ਬੋਲਾਂ, ਤੁਸੀਂ ਦੱਸ ਸਕਦੇ ਹੋ ਕਿ ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ?
ਤੇ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਤੇ ਹੁਣ ਕਿੰਨੇ ਸਾਰੇ ਲੋਕ ਲਵ ਮੈਰਿਜ ਹੀ ਕਰਦੇ ਨੇ, ਸੋ it's difficult. ਹੁਣ ਬੱਚੇ ਆਪੇ ਹੀ ਚੂਜ਼ ਕਰਦੇ ਨੇ, you know I think all my cousin sisters also, and ਸਭ ਨੇ ਆਪਣੇ ਆਪ ਹੀ ਸ਼ਾਦੀਆਂ ਕਰੀਆਂ, ਤੋ ਉਹਨਾਂ ਨੂੰ ਐਕਸੈਪਟ ਕਰਨਾ ਪੈਂਦਾ।
ਹੂੰ
ਮੈਨੂੰ ਲੱਗਦਾ ਕਿ ਮੰਮੀ ਪਾਪਾ ਨੂੰ ਐਕਸੈਪਟ ਕਰਨਾ ਪੈਂਦਾ ਜੀ।
ਓਕੇ, ਫੈਮਿਲੀ ਦੇ ਵਿੱਚ ਰਹਿਣ ਦੇ ਲਈ, ਲਾਈਕ ਤੁਸੀਂ ਜਿਵੇਂ ਆਰਟਿਸਟ ਵੀ ਹੋ, ਹੈ ਨਾ, and you are wife too, ਤੁਸੀਂ ਫੈਮਿਲੀ ਦੇ ਵਿੱਚ ਵੀ ਰਹਿਣਾ ਹੈ ਲੇਕਿਨ ਆਪਣੇ ਕੰਮ ਨੂੰ ਵੀ ਮੈਨੇਜ ਕਰਨਾ ਹੈ ਔਰ ਫੈਮਿਲੀ ਨੂੰ ਵੀ ਓਨਾ ਹੀ ਟਾਈਮ ਦੇਣਾ ਹੈ, ਸੋ ਇਹ ਚੀਜ਼ਾਂ ਕਿਸ ਤਰ੍ਹਾਂ ਮੈਨੇਜ ਹੁੰਦੀਆਂ ਨੇ ਬੀਇੰਗ ਆਰਟਿਸਟ?
ਮੈਨੂੰ ਲੱਗਦਾ ਜਿਵੇਂ ਤੁਸੀਂ ਕਰਦੇ ਹੋ, ਐਨੀ ਵਰਕਿੰਗ ਵੂਮਨ, ਥੋੜ੍ਹਾ ਜਿਹਾ ਡਿਫਰੈਂਟ ਤਾਂ ਹੁੰਦਾ ਹੀ ਹੈ ਜਦੋਂ ਤੁਸੀਂ ਕੰਮ ਕਰਦੇ ਹੋ, ਐਂਡ ਸਪੈਸ਼ਲੀ ਇਨ ਦਿਸ ਇੰਡਸਟਰੀ।
ਸਾਡਾ ਜੇ ਵਿਆਹ ਨਹੀਂ ਹੋਇਆ ਨਾ ਤਾਂ ਹੋ ਜਾਂਦਾ।
ਅੱਛਾ, ਹਾਂ, ਨਹੀਂ ਨਹੀਂ ਨਹੀਂ, ਡੈਫੀਨਿਟਲੀ। ਮੈਨੂੰ ਲੱਗਦਾ ਕਿ ਉਹ ਤੁਹਾਡੀ ਫੈਮਿਲੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਸਪੈਸ਼ਲੀ ਤੁਹਾਡਾ ਤੁਹਾਡੇ ਇਨ-ਲਾਜ਼, ਤੇ ਉਹ ਕਾਫੀ ਅੰਡਰਸਟੈਂਡਿੰਗ ਹੈ। ਬਟ ਮੈਨੂੰ ਪਤਾ ਹੈ there sum girls ਜੋ ਸ਼ਾਦੀ ਤੋਂ ਪਹਿਲਾਂ ਕਾਫੀ ਕੰਮ ਕਰਦੇ ਸੀ, ਬਟ ਆਫਟਰ the ਸ਼ਾਦੀ it's difficult because the in-laws or the family doesn't support them that much.
Okay, So film ਦੀਆਂ ਲੋਕੇਸ਼ਨਸ ਕੀ ਰਹੀਆਂ ਨੇ, ਕਿੱਥੇ ਕਿੱਥੇ ਸ਼ੂਟ ਹੋਈ ਹੈ ਫਿਲਮ? ਕਿਉਂਕਿ
ਪੰਜਾਬ ਪੰਜਾਬ ਹੋਈ ਹੈ ਕਾਫੀ ਜ਼ਿਆਦਾ ਔਰ ਯੂਕੇ ਹੋਈ ਹੈ ਮੋਸਟਲੀ, ਪੰਜਾਬ ਔਰ ਯੂਕੇ ਹੀ ਹੋਈ ਹੈ ਜੀ।
ਓਕੇ, ਸੋ ਇੱਕ ਇੱਕ ਥੋੜਾ ਜਿਹਾ ਟਵਿਸਟਿੰਗ ਕੁਐਸਚਨ, ਤੁਹਾਨੂੰ ਇੱਕ ਦਿਨ ਲਈ ਸੀਐਮ ਬਣਾ ਦਿੱਤਾ ਜਾਵੇ, ranjitbawa ਕੀ ਚੇਂਜਸ ਕਰਨਗੇ ਸੀਐਮ?
ਮੈਂ ਤਾਂ ਪਹਿਲਾਂ ਆਪਦੇ ਕੇਸ ਹੀ ਖਤਮ ਕਰੂੰਗਾ ਜਿਹੜੇ ਮੇਰੇ ਤੇ ਮੇਰੇ ਚੱਲੀ ਜਾਂਦੇ ਆ, ਟੈਕਸ ਵਾਲਾ ਹੋ ਗਿਆ ਜਾਂ ਦੂਜਾ ਤੀਜਾ ਹੋ ਗਿਆ, ਹੱਥ ਪੈਰ ਜੋੜ ਕੇ ਉਹੀ ਠੀਕ ਕਰਾਂਗੇ।
ਓਕੇ,
ਮਜ਼ਾਕ ਕਰਦਾ, ਇੰਨਾ ਸੌਖਾ ਨਹੀਂ ਹੈ, ਇਹ ਤਾਂ ਬੜੀ ਟਫ ਜੋਬ ਆ। ਨਾ ਮੈਨੂੰ ਲੱਗਦਾ ਇੱਕ ਦਿਨ 'ਚ ਤੇ ਬੰਦੇ ਨੂੰ ਇੱਕ ਦਿਨ ਤੇ ਐਕਸਾਈਟਮੈਂਟ 'ਚ ਨਿਕਲ ਜਾਣਾ ਆ, ਇੱਕ ਦਿਨ ਤਾਂ ਫੋਨ ਸੁਣ।
ਚਲੋ ਸਪੋਜ਼ ਤੁਸੀਂ ਤੁਹਾਨੂੰ ਸੀਐਮ ਕਰਾਰ ਕਰ ਦਿੱਤਾ, ਤੁਸੀਂ ਕੀ ਕੀ ਚੇਂਜਸ ਲੈ ਕੇ ਆਓਗੇ ਪੰਜਾਬ ਦੇ ਅੰਦਰ?
ਹਾਂ, ਨਹੀਂ ਫਿਰ ਤਾਂ ਆਪਾਂ ਦੇਖੋ, ਇਹ ਬੜੀ ਔਖੀ ਜੋਬ ਆ। ਮੈਨੂੰ ਲੱਗਦਾ ਕਿ ਇਹਦੇ ਲਈ ਤਾਂ ਇਹ ਨਹੀਂ ਹੋ ਸਕਦਾ ਕਿ ਮੈਂ ਜੋ ਵੀ ਬੈਸਟ ਹੋ ਸਕਦਾ ਪੰਜਾਬ ਲਈ ਉਹ ਕਰਾਂਗੇ।
ਲਾਈਕ ਵਾਟ? ਤੁਹਾਨੂੰ ਵੀ ਕੁਝ ਚੇਂਜਸ ਲੱਗਦੇ ਹੋਣਗੇ ਕਿ ਯਾਰ ਪੰਜਾਬ 'ਚ ਇੱਥੇ ਤੇ ਗੜਬੜੀਆਂ ਨੇ, ਇਹ ਜੇ ਮੈਂ ranjitbawa ਦੀ ਸੋਚ ਦੇ ਨਾਲ ਦੇਖਿਆ ਜਾਵੇ ਤੇ ਕੀ ਕੀ ਬਦਲਾਵ ਹੋਣੇ ਚਾਹੀਦੇ ਨੇ?
ਇਹ ਮੈਂ ਪੋਲਿਟਿਕਸ ਦਾ ਨਹੀਂ ਸੋਚਿਆ ਮਨਪ੍ਰੀਤ ਅਜੇ, ਮਤਲਬ ਇਹ- ਇਹਦੇ ਲਈ ਤਾਂ ਇਹ ਹੁੰਦਾ ਹੈ।
ਇਹ ਵੀ ਕੀ ਡਾਇਰੈਕਟ ਮੈਂ ਕੋਈ
ਮੈਨੂੰ ਲੱਗਦਾ ਹੈ ਨਾ, ਫੁੱਲ ਟੀਮ बुलाएंगे, सबको बिठाएंगे, पूछेंगे क्या क्या चेंजेस करना है, जैसे ਅਸੀਂ
ਓਕੇ
ਅੱਛਾ, ਜੇ ਮੈਂ
ਸੀਐਮ ਬਣੇ।
ਓਕੇ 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 ਪਰ ਬਹੁਤ ਬੁਲੰਦ ਨੇ, ਬਹੁਤ you know ਬੇਬਾਕ ਬੋਲਦੇ ਨੇ, ਇਸ ਕਰਕੇ ਮੈਨੂੰ ਲੱਗਦਾ ਸਵਾਲ ਬਣਦਾ।
ਸੀਐਮ ਬਣਿਆ ਤੇ ਮੈਂ ਬੜਾ ਔਖਾ।
ਇਹ ਜਵਾਬ ਤੁਹਾਨੂੰ ਦੇਣਾ ਪੈਣਾ ਹੈ।
ਉਹ ਆਪਣੇ ਉਹ ਆਪਣੇ ਆਪ ਤੋਂ ਉਹ ਆਪਣੇ ਆਪ ਤੋਂ ਹੀ ਡਰ ਰਹੇ ਨੇ ਕਹੀਂ ਮੈਂ ਕੁਝ ਕਹਿ ਨਾ ਦੇਵਾਂ, ਤਾਂ ਬਸ।
ਇਹ ਜਵਾਬ ਨੂੰ
ਬੇਬਾਕ ਬੋਲ ਬੋਲ ਕੇ ਇਹਨਾਂ ਨੇ ਜਿਹੜਾ ਆਪਣਾ ਨੁਕਸਾਨ ਕਰਾਇਆ ਆ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ ਅਦਿਤੀ, ਐਕਚੁਅਲੀ ਉਹਨੇ ਬਹੁਤ ਨੁਕਸਾਨ ਕਰਾਇਆ ਬੇਬਾਕ ਬੋਲ ਬੋਲ ਕੇ ਪੰਜਾਬ ਦੇ ਵਿੱਚ। ਮੈਂ ਹੁਣ ਏਦਾਂ ਨਹੀਂ ਆ, ਜੇ ਕਿਤੇ ਬਣਿਆ, ਜੇ ਕਿਤੇ ਕੁਦਰਤ ਨੇ ਚਾਹਿਆ ਤੇ ਬਣ ਜਾਂਗੇ ਸੀਐਮ, ਕੋਈ ਪਤਾ ਕੁਦਰਤ ਨੇ ਲਿਖਿਆ ਹੀ ਹੋਵੇ। ਫਿਰ ਉਦੋਂ ਪੰਜਾਬ ਨੂੰ ਜੋ ਚਾਹੀਦਾ ਹੋਊਗਾ, ਪਹਿਲਾਂ ਪਿਛਲਾ ਠੀਕ ਕਰਕੇ ਤੇ ਅਗਲਾ ਨਵਾਂ ਸੁਧਾਰ ਕਰ ਦਾਂਗੇ।
ਓਕੇ।
ਦੇਖੋ, ਤਾਣਾ ਤੇ ਤਾਣਾ ਤੇ ਉਲਝਿਆ ਹੀ ਰਹਿੰਦਾ ਆ ਕਿਤੇ ਵੀ ਆ, ਔਰ ਚੱਲੀ ਜਾਂਦਾ। ਦੇਖੋ, ਸਾਰਾ ਕੁਝ ਤਾਂ ਠੀਕ ਕਦੀ ਵੀ ਨਹੀਂ ਰਿਹਾ, ਕਦੀ ਵੀ ਨਹੀਂ ਰਹਿ ਸਕਦਾ, ਤੇ ਜੋ ਬੈਸਟ ਹੁੰਦਾ ਬੰਦਾ ਕਰੂਗਾ ਹੀ ਆਪਣੇ ਤੌਰ ਤੇ।
ਕੀ Parahuna ਫ਼ਿਲਮ ਦੇ ਵਿੱਚ ਗਾਣੇ ਬਹੁਤ ਸੋਹਣੇ ਨੇ, ਕਿਉਂਕਿ ਅਸੀਂ ਗਾਣੇ ਸੁਣ ਵੀ ਰਹੇ ਹਾਂ, ਕੁਝ ਰਿਲੀਜ਼ ਵੀ ਹੋ ਗਏ ਨੇ, ਕੁਝ ਫ਼ਿਲਮ ਦੇ ਦੌਰਾਨ ਵੀ ਤੁਸੀਂ ਸੁਣੋਗੇ। ਅੱਜ ਕੱਲ੍ਹ ਪੰਜਾਬੀ ਇੰਡਸਟਰੀ ਦੇ ਵਿੱਚ ਵੈਸੇ ਵੀ ਸਪੈਸ਼ਲਿਟੀ ਹੋ ਗਈ ਹੈ ਕਿ ਗਾਣੇ ਜਿਹੜੇ ਨੇ ਉਹ ਬਹੁਤ ਜ਼ਿਆਦਾ, ਮੈਨੂੰ ਲੱਗਦਾ ਗਾਣਿਆਂ ਤੇ ਵੀ ਉਨਾ ਹੀ ਕੰਮ ਕੀਤਾ ਜਾ ਰਿਹਾ ਜਿੰਨਾ ਫ਼ਿਲਮ ਤੇ ਕੀਤਾ ਜਾਂਦਾ।
ਜੀ ਜੀ
ਸੋ ਗਾਣੇ ਜਦੋਂ ਹਿੱਟ ਹੁੰਦੇ ਨੇ ਤਾਂ ਆਟੋਮੈਟਿਕਲੀ ਲੋਕਾਂ ਤੱਕ ਪਹੁੰਚਦਾ ਹੈ ਕਿ ਇਹ ਫ਼ਿਲਮ ਜਿਹੜੀ ਰਿਲੀਜ਼ ਹੋਣ ਵਾਲੀ ਹੈ। ਸੋ ਇਸ ਫ਼ਿਲਮ ਦੇ ਵਿੱਚ ਕਿੰਨੇ ਗਾਣੇ ਹੋਣਗੇ ਔਰ ਕਿੰਨੇ ਤੁਸੀਂ ਗਾਏ ਨੇ, ਕਿੰਨੇ ਤੁਸੀਂ ਗਾਏ ਨੇ ਔਰ ਕੀ ਸਪੈਸ਼ਲਿਟੀ ਹੈ ਇਹਨਾਂ ਸੌਂਗਸ ਦੀ?
मैं हाँ, एक
ਤਿੰਨ ਮੈਂ ਗਾਏ, ਇੱਕ ਅਜੇ ਨੇ ਗਾਇਆ, ਇੱਕ ਕਮਲ ਖਾਨ ਨੇ ਗਾਇਆ।
ਓਕੇ
ਬਾਈ ਪੰਜ ਗਾਣੇ ਆ, ਪੰਜ ਗਾਣੇ ਆ, ਹਾਂਜੀ।
ਓਕੇ ਸੋ ਕਿੰਨਾ ਕੰਮ ਕੀਤਾ ਫ਼ਿਲਮ ਦੇ ਕੰਟੈਂਟ ਤੋਂ ਇਲਾਵਾ ਗਾਣਿਆਂ ਦੇ ਕੰਟੈਂਟ
ਗਾਣਿਆਂ ਤੇ ਬਹੁਤ ਜ਼ਿਆਦਾ ਕੰਮ ਹੋਇਆ, ਕਿਉਂਕਿ ਗਾਣਿਆਂ ਤੇ ਸਾਡੀ ਸਾਰੀ ਟੀਮ ਦਾ ਹੀ, ਮਨੀ ਬਾਈ ਹੋਣਾ ਦਾ, ਸਾਰੀ ਪ੍ਰੋਡਿਊਸਰ ਸਾਹਿਬਾਨ ਦਾ, ਸਾਰਿਆਂ ਦਾ ਹੀ, ਕਿਉਂਕਿ ਗਾਣੇ ਬੇਸਿਕਲੀ ਤਾਂ ਟ੍ਰੇਲਰ ਤੋਂ ਬਾਅਦ ਗਾਣਿਆਂ ਨੇ ਇੱਕ ਬੈਕਬੋਨ ਹੁੰਦੇ ਗਾਣੇ ਫ਼ਿਲਮ ਦੀ, ਹੈ ਨਾ, ਤੇ ਗਾਣਿਆਂ ਤੇ ਜ਼ਿਆਦਾ ਅਸੀਂ ਟ੍ਰੇਨ, ਬਹੁਤ ਸਾਰੇ ਗਾਣੇ ਅਸੀਂ ਚੂਜ਼ ਕੀਤੇ।
कहानी जोड़ता है।
ਅਸੀਂ ਮੈਨੂੰ ਲੱਗਦਾ ਬਾਰਾਂ ਪੰਦਰਾਂ ਗਾਣੇ ਬਣਾਏ, ਜਿਹਦੇ ਵਿੱਚੋਂ ਅਸੀਂ ਗਾਣੇ ਪੰਜ ਚੂਜ਼ ਕੀਤੇ ਕਿ ਇਹ ਗਾਣੇ ਮਤਲਬ ਅਸੀਂ ਰਿਲੀਜ਼ ਕਰਨੇ ਆ।
ਤੇ ਹੁਣ ਇੱਕ ਗਾਣਾ ਸੁਣ ਲਈਏ ਤੁਹਾਡੇ ਕੋਲ।
ਡੈਫੀਨੇਟਲੀ ਸੁਣਾਉਂਦੇ। ਹੂੰ ਸਾਰੀਆਂ ਡਿਮਾਂਡਾਂ ਤੇਰੇ ਸਿਰ ਮੱਥੇ ਸੋਹਣੀਏ, ਤੂੰ ਵੀ ਪਿਆਰ ਨਾਲ ਜੱਟ ਤੇ ਟਰਾਈ ਰੱਖੇ ਸੋਹਣੀਏ, ਨੀ ਜੱਚਿਆ ਕਰੇਂਗੀ ਜੱਟ ਨਾ ਹੈ, ਫਿਰ ਤੇਰੀਆਂ ਸਹੇਲੀਆਂ ਨੇ ਸੜਨਾ ਨੀ, ਹੋ ਜਾ ਤੂੰ ਤਿਆਰ ਗੋਰੀਏ ਹਾਏ, ਮੇਰੀ ਫੈਮਿਲੀ ਦੀ ਮੈਂਬਰ ਤੂੰ ਬਣਨਾ ਨੀ, ਤੇਰਾ ਕੀ ਖਿਆਲ ਗੋਰੀਏ, ਫੈਮਿਲੀ ਦੀ ਮੈਂਬਰ ਤੂੰ ਬਣਨਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੇ ਤੋਂ ਵੀ ਗਾਣਾ ਸੁਣਾਂਗੇ, ਪਰ ਪਹਿਲਾਂ ਇੱਕ ਸਵਾਲ ਤਾਰਾ ਨੂੰ ਕਰ ਲਈਏ। So Tara, are you enjoying this promotional tour?
Yes, I am. I feel very welcomed here. Everyone's been amazing, and I've really enjoyed today.
ਕਿੱਥੇ ਕਿੱਥੇ ਘੁਮਾਤਾ ਤਾਰਾ ਨੂੰ?
ਮੈਂ ਤੇ ਖੁਦ ਹੀ ਆਪੇ ਮਿਲੀ ਹਾਂ ਸਵੇਰੇ, ਬਟ she was telling me ਕਿ ਇਹਨਾਂ ਨੂੰ ਚੰਡੀਗੜ੍ਹ ਬੜਾ ਚੰਗਾ ਲੱਗਿਆ, the first time in Chandigarh, and specially the weather in the place, she is really loving it because it's very bad in London.
ਅੱਛਾ ਜੀ, okay okay okay
Yeah, well, London is very grey, it's cold, especially at this time of year. So to come here and have the beautiful sun, it puts everyone in a better mood, I think. <laughs>
How sweet. ਸੋ ਗਾਣਾ ਤੁਹਾਡੇ ਤੋਂ ਸੁਣੋ।
मेरे वाला भी रिलीज नहीं हुआ है, वो फ़िल्म के बाद रिलीज कर रहे हैं। और और केड़ा सुना
ਕੋਈ ਵੀ, ਕੋਈ ਵੀ।
रे झाल डाट तू मने बता, तन कौन कहे बहु काले की, मैं खाल तार लूं साले की। जी। <laughs>
ਕਿਆ ਬਾਤ ਹੈ। ਇਹ ਲਿਖਣ ਲੱਗਿਆ ਮਤਲਬ ਕੀ ਜ਼ਿਹਨ ਚ ਆਉਂਦਾ ਹੈ ਇਹ ਜਦੋਂ ਗਾਣੇ ਤੁਹਾਨੂੰ ਮਿਲਦੇ ਨੇ ਲਿਖੇ ਹੋਏ?
मैं लिखता हूँ, खुद लिखता हूँ, खुद लिखता
ਅੱਛਾ, ਖੁਦ ਲਿਖ।
ਹਰਿਆਣੇ ਮੈਨੂੰ ਲੱਗਦਾ ਕਲਚਰ 'ਤੇ ਡਿਪੈਂਡ ਕਰਦਾ। ਇਹਨਾਂ ਦੇ ਗਾਣੇ ਹੀ ਉਹ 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 ਜਦੋਂ ਤੁਸੀਂ ਹਰਿਆਣਵੀ ਮਿਊਜ਼ਿਕ ਸੁਣੋਗੇ ਨਾ, ਮੋਸਟਲੀ ਮਿਊਜ਼ਿਕ ਇੱਦਾਂ ਦਾ ਹੀ ਆ, ਲਾਈਕ ਚੁਲਬੁਲਾ ਜਿਹਾ ਹੈ ਨਾ, ਥੋੜ੍ਹਾ ਸ਼ਰਾਰਤੀ ਜਿਹਾ, ਉਹ ਇਹਨਾਂ ਦਾ ਮਿਊਜ਼ਿਕ ਇੱਦਾਂ ਦਾ ਹੀ ਆ।
हाँ सर,
ਮੈਂ ਤਾਂ ਅਜੇ ਤਾਂ ਉੱਦਣ ਅਸੀਂ ਦਿੱਲੀ ਸ਼ੋਅ 'ਤੇ ਸੀਗੇ, ਦੋ ਚਾਰ ਦਿਨ ਪਹਿਲਾਂ ਸਾਡਾ ਦਿੱਲੀ ਸ਼ੋਅ ਸੀਗਾ, ਮੈਂ ਉੱਦਣ ਅਜੇ ਨੂੰ ਆਉਂਦੇ ਵੀ ਅਸੀਂ ਗਾਣੇ ਸੁਣੇ, ਬੜੇ ਬੜੇ ਕਿਊਟ ਜਿਹੇ ਔਰ ਬੜੇ ਕੀ ਕਹਿੰਦੇ ਸ਼ਰਾਰਤੀ ਜਿਹੇ ਗਾਣੇ ਆ ਇਹਨਾਂ ਦੇ।
ਕਿਆ ਬਾਤ,
हाँ सिंपल, जैसे अभी चल रहा है मेरा एक सॉन्ग बड़ा ट्रेंडिंग में, आई थी सिंगल हड्डी रे मर खाखा होगी ठाडी रे, तेरी कमर का कमरा हो रहा से थोड़ी चाल्या कर तू सल्लो रे, ब्याह पाछे जब मैं कबूतर
ਸਿੱਧੀ ਬੇਇੱਜ਼ਤੀ ਕੀਤੀ ਸੀ।
ਸਿੱਧੀ ਬੇਇੱਜ਼ਤੀ ਕੀਤੀ ਆ ਵੀ, ਸਮਝਦੇ ਹੋ
क्या बात है, क्या बात है, क्या बात है। So what you like the most in Punjabi culture?
In the culture, I love the mu- like the music. So I think here is a big thing of their culture, and I'm really enjoying it. I don't know specific song names 'cause I'm still learning names in the language, but I heard some music yesterday and I really enjoyed it. Put me in a good mood and just made me feel good, ready to shoot some reels. <laughs>
ਸੋ Aditi, ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਫ਼ਿਲਮ ਆ ਰਹੀ ਹੈ Parahuna ਦੋ?
ਹਾਂਜੀ, ਉਨੱਤੀ ਮਾਰਚ ਨੂੰ ਰਿਲੀਜ਼ ਹੋ ਰਹੀ ਹੈ ਸਾਡੀ ਫ਼ਿਲਮ Parahuna ਦੋ ਤੇ ਫੈਮਿਲੀ ਐਂਟਰਟੇਨਮੈਂਟ ਫ਼ਿਲਮ ਹੈ ਤੇ ਬੜਾ ਹੀ ਮਜ਼ਾ ਆਏਗਾ ਤੁਹਾਨੂੰ, ਪਲੀਜ਼ ਜਾ ਕੇ ਵੇਖਣਾ ਪੂਰੀ ਫੈਮਿਲੀ ਨਾਲ।
ਜੀ? Same.
English, ਇਹ ਪੰਜਾਬੀ ਚ ਨਹੀਂ।
Please go and watch our movie, uh, Parahuna two. It's releasing on twenty-ninth of March. I hope I hope you guys uh, will love it.
ਇਹ ਲਾਈਨ ਰੱਟੀ ਪਈ, ਕੁਝ ਚੇਂਜ ਕਰ।
So please uh, go and watch. Thank you so much.
ਪਿਛਲੀ ਵਾਰ ਤਾਂ ਤੁਹਾਨੂੰ ਯਾਦ ਹੋਵੇ ਤੁਸੀਂ ਬਹੁਤ ਅੱਛੀ ਇੰਗਲਿਸ਼ ਬੋਲੀ ਸੀ ਸਾਡੀ interview ਦੇ ਵਿੱਚ, ਤੁਸੀਂ ਇੰਗਲਿਸ਼ 'ਚ ਕੋਸ਼ਿਸ਼ ਕਰੋ।
ਮੈਂ ਹੁਣ ਪਤਾ
इंग्लिश नहीं आई जी। Go and watch twenty ninth March our film Parahuna two.
Please go and watch our film Parahuna two. You're gonna forget about all your stresses and just laugh. There are some great scenes in it. Thanks.
ਇੱਕ ਮਿੰਟ, ਇਹ ਵਾਲਾ ਐਕਸੈਂਟ ਕਦੇ ਟਰਾਈ ਕੀਤਾ ਪਲੀਜ਼?
ਅਗਲੀ ਵਾਰ ਬਾਬਾ
ਇਹ ਵਾਲਾ ਐਕਸੈਂਟ, ਇਹ ਵਾਲੇ accent, same British accent.
ਵੈਸੇ ਦੰਦਲ ਸਾਡਾ ਵੈਸੇ ਦੰਦਲ ਪੈ ਨਹੀਂ ਨਹੀਂ, ਇੰਨੀ ਨਹੀਂ ਆਉਣੀ, ਇੰਨਾ ਐਕਸੈਂਟ ਹੀ ਨਹੀਂ ਆਉਣਾ। ਇੰਨਾ ਤਰਾਸ਼ਣ ਲਈ ਤਾਂ ਸਾਨੂੰ ਕਿਤੇ ਲੰਡਨ ਰਹਿਣਾ ਪੈਣਾ ਪੰਜ ਸੱਤ ਮਹੀਨੇ ਲਗਾਤਾਰ ਰਹਿਣਾ ਹੀ ਅੰਗਰੇਜ਼ਾਂ ਦੇ ਘਰ ਪੈਣਾ ਮੈਨੂੰ ਲੱਗਦਾ ਪੰਜ ਸੱਤ।
जी जीभ को।
My accent is very ambiguous anyway. Like I've got a little bit of American in there. It's strange. In the U K, they're, they're even like, where are you from? And I'm like, the U K. And they're like, are you? <laughs> So, <laughs> yeah.
क्या बात है, क्या बात है, क्या ਬਾਤ So thank you so much ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ। ਤੁਸੀਂ ਦੇਖਿਆ, ਜਿੰਨਾ ਮੈਂ ਹੱਸ ਰਹੀ ਹਾਂ ਇੰਨਾ ਹੀ ਤੁਸੀਂ ਹੱਸ ਕੇ ਬਾਹਰ ਨਿਕਲਣਾ ਸਿਨੇਮਾ ਘਰਾਂ ਦੇ ਵਿੱਚੋਂ, ਤੇ ਬਹੁਤ ਸਾਰੇ ਫਲੇਵਰਸ ਜਿਹੜੇ ਨੇ Parahuna two ਦੇ ਵਿੱਚ ਦੇਖਣ ਨੂੰ ਮਿਲਣ ਵਾਲੇ ਨੇ। ਸੋ ਇੰਤਜ਼ਾਰ ਸਾਨੂੰ ਵੀ ਨਹੀਂ ਹੋ ਰਿਹਾ ਉਨੱਤੀ ਤਰੀਕ ਦਾ, ਤੇ ਜਿੱਦਾਂ ਹੀ ਉਨੱਤੀ ਤਰੀਕ ਆ ਜਾਏਗੀ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾਣਾ, ਟਿਕਟ ਬੁੱਕ ਕਰਾਉਣੀ ਔਰ ਫਿਲਮ ਦੇਖ ਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ Parahuna two. ਫਿਲਹਾਲ ਲਈ ਮੈਨੂੰ ਯਾਨੀ ਕਿ ਮਨਪ੍ਰੀਤ ਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਚੰਡੀਗੜ੍ਹ।